ਚਾਂਦੀ ਦੀ ਸ਼ਾਰਟੇਜ ਜੇ ਐਦਾਂ ਹੀ ਚੱਲਦੀ ਰਹੀ ਤਾਂ ਰੇਟ ਹਾਲੇ ਇਸ ਤੋਂ ਵੀ ਡਬਲ ਹੋਣ ਦੀ ਉਮੀਦ ਹੈ ਜੀ। ਜੋ ਗਲਤੀਆਂ ਕੋਈ ਕਸਟਮਰ ਜਾਂ ਦੁਕਾਨਦਾਰ ਨੇ ਕੀਤੀਆਂ ਜਾਂ ਕਸਟਮਰ ਤੋਂ ਵੀ ਹੋਈਆਂ ਨੇ, ਉਹਦੇ ਵਾਸਤੇ। ਦੂਸਰੀ ਗੱਲ, ਗੋਲਡ ਦੀ ਸ਼ਾਰਟੇਜ ਜਿਹੜੀ ਹੈਗੀ ਆ ਉਹ ਬਣੀ ਰਹੇਗੀ ਔਰ ਗੋਲਡ ਦੇ ਰੇਟ ਤਕਰੀਬਨ
ਜਿੱਦਾਂ ਕਿ ਤੁਹਾਨੂੰ ਪਤਾ ਹੈ, ਫੈਸਟੀਵਲ ਸੀਜ਼ਨ ਔਰ ਫੈਸਟੀਵਲ ਸੀਜ਼ਨ ਦੇ ਵਿੱਚ ਲੋਕੀ Gold, Silver ਔਰ ਡਾਇਮੰਡ ਲੈਣਾ ਔਰ ਗਿਫਟ ਕਰਨਾ ਕਾਫੀ ਪਸੰਦ ਕਰਦੇ ਨੇ ਔਰ ਕਾਫੀ ਲੋਕੀ ਤਾਂ ਦੀਵਾਲੀ ਦੇ ਉੱਤੇ ਜੇਕਰ ਕੋਇਨਸ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗਿਫਟ ਕਰਨਾ ਕਾਫੀ ਪਸੰਦ ਕਰਦੇ ਨੇ। ਪਰ ਜੇਕਰ ਤੁਸੀਂ ਲੱਖਾਂ ਦੀ ਠੱਗੀ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਜਲਦ ਤੋਂ ਜਲਦ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਨਾਲ ਗ੍ਰੇਟਰ ਚੰਡੀਗੜ੍ਹ ਜੁਐਲਰਸ ਤੇ ਪਹੁੰਚੇ ਹੋਏ ਹਾਂ ਔਰ ਜੁਐਲਰ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸਾਡੇ ਨਾਲ ਨੇ ਰਾਜੀਵ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਇਸ ਸਮੇਂ ਲੱਖਾਂ ਦੀ ਠੱਗੀ ਹੁੰਦੀ ਹੈ, ਅਗਰ ਗੱਲਬਾਤ ਪੂਰੀ ਕੀਤੀ ਜਾਵੇ ਤਾਂ ਕਰੋੜਾਂ ਦੀ, ਅਰਬਾਂ ਦੀ ਠੱਗੀ ਹੁੰਦੀ ਹੈ Gold, Silver ਔਰ ਡਾਇਮੰਡ ਦੇ ਨਾਂ ਤੇ। ਕਿਸ ਤਰ੍ਹਾਂ ਬਚਿਆ ਜਾ ਸਕਦਾ ਜਿਹੜੇ ਜਿਹੜੇ ਲੋਕੀ ਹੁਣ ਸ਼ੋਪਿੰਗ ਕਰਨ ਲਈ ਘਰ ਤੋਂ ਨਿਕਲ ਰਹੇ ਨੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਚੈਨਲ ਸਤਰੰਗ ਦੇ ਸਾਰੇ ਸਰੋਤਿਆਂ ਨੂੰ। ਜਿਹੜਾ ਵੀ ਕੋਈ ਵੀ ਕਸਟਮਰ ਸਮਾਨ ਲੈਣ ਜਾ ਰਿਹਾ ਹੈਗਾ, ਉਹਨਾਂ ਨੂੰ ਚਾਹੇ ਉਹ ਚਾਂਦੀ ਹੈ, ਚਾਹੇ ਉਹ ਗੋਲਡ ਹੈ, ਚਾਹੇ ਉਹ ਡਾਇਮੰਡ ਹੈਗਾ, ਉਹਦੇ 'ਤੇ B I S, Bureau of Indian Standard ਦੇ ਨਿਰਧਾਰਿਤ ਕੀਤੇ ਹੋਏ ਸਟੈਂਪਸ ਨੇ, ਜਿਹੜੀਆਂ ਉਹਨਾਂ ਦੇ ਆਥੋਰਾਈਜ਼ ਸੈਂਟਰ ਤੋਂ ਸਾਰੇ ਜੂਲਰ ਲਗਵਾਉਂਦੇ ਨੇ, ਉਹ ਚੈੱਕ ਕਰਨੀਆਂ ਚਾਹੀਦੀਆਂ ਨੇ। ਚਾਹੇ ਉਹ ਸਿਲਵਰ ਹੈਗਾ, ਉਹਦੇ 'ਤੇ ਵੀ ਕੁਛ ਟਾਈਮ ਪਹਿਲਾਂ ਗੌਰਮੈਂਟ ਨੇ U H U I D mandatory ਕਰ ਦਿੱਤਾ। ਮੈਂਡੇਟਰੀ ਨਹੀਂ ਕੀਤਾ ਹਲੇ, ਮਤਲਬ ਸ਼ੁਰੂ ਕਰ ਦਿੱਤਾ ਗੌਰਮੈਂਟ ਨੇ, ਮੈਂਡੇਟਰੀ ਕੁਛ ਟਾਈਮ ਬਾਅਦ ਹੋ ਹੀ ਜਾਏਗਾ। ਸੋ ਉਹਦੇ 'ਤੇ ਹੁਣ ਤੁਸੀਂ ਚਾਂਦੀ ਦੇ ਉੱਪਰ ਜਿਹੜਾ ਸਟੈਂਪ ਲੱਗਦੀ ਹੈ, ਹੋਲਮਾਰਕ ਦਾ B I S the logo ਆ ਗਿਆ, ਸਿਲਵਰ ਆ ਜਾਂਦਾ, ਨਾਲ H U I D number ਆ ਗਿਆ, ਜਿਸ ਨੂੰ ਤੁਸੀਂ ਆਪਣੇ ਫੋਨ 'ਤੇ ਟਰੈਕ ਕਰ ਸਕਦੇ ਹੋ। ਹੁਣ ਜਿੰਨਾ ਵੀ ਕੋਇਨ ਆ ਰਿਹਾ ਹੈਗਾ, ਮੈਕਸੀਮਮ ਕੋਇਨ ਅਸੀਂ ਐਮ ਐਮ ਟੀ ਸੀ, ਕੁੰਦਨ ਹੈ ਜਾਂ ਏ ਸੀ ਪੀ ਐਲ ਕੰਪਨੀ ਹੈ, ਇਹਨਾਂ ਦੇ ਅਸੀਂ ਕੋਇਨ ਵੇਚਦੇ ਹਾਂ। ਔਰ ਅੱਜ ਮੈਂ ਤਕਰੀਬਨ ਤਿੰਨ ਚਾਰ ਸੌ ਪੰਜ ਸੌ ਪੀਸ ਮੈਂ ਐਚ ਯੂ I D ਵਾਸਤੇ ਜਿਹੜਾ ਭੇਜਿਆ ਹੈਗਾ ਮੇਰਾ, ਉਹ ਵਧੀਆ ਉਹਦੇ 'ਤੇ ਪਾਸ ਹੋ ਕੇ ਆਇਆ ਸਾਰਾ ਅਤੇ ਸਟੈਂਪਸ ਸਾਰੀਆਂ ਐਚ ਯੂ I D ਦੀਆਂ ਲੱਗੀਆਂ ਉਹਦੇ 'ਤੇ। ਤਾਂ ਹੁਣ ਉਹਦਾ ਜਿਹੜਾ ਬਾਏਬੈਕ ਹੈਗਾ ਉਹ ਹੰਡਰਡ ਪਰਸੈਂਟ ਦਾ ਆ। ਜਿਹੜਾ ਚ ਸਿੱਕਾ ਬਣਾਉਣ 'ਤੇ ਜਿਹੜਾ ਖਰਚਾ ਹੈਗਾ ਉਹ ਵਾਪਸ ਨਹੀਂ ਹੁੰਦਾ, ਲੇਕਿਨ ਉਹਦੀ ਚਾਂਦੀ ਦੀ ਜਿਹੜੀ ਵਾਪਸੀ ਆ ਉਹ ਕਰੰਟ ਰੇਟ ਦੇ ਉੱਤੇ ਅਗਲੇ ਨੂੰ ਪੂਰੇ ਪੈਸੇ ਵੀ ਮਿਲਣਗੇ ਅਤੇ ਐਕਸਚੇਂਜ ਵੀ ਕੀਤਾ ਜਾਏਗਾ। ਸੋ ਇਹਦੇ 'ਚ ਕੋਈ ਠੱਗੀ, ਅਗਰ B I S the proper stamp H U I D ਚਾਂਦੀ ਦੇ ਉੱਤੇ ਲੱਗੀ ਹੋਈ ਆ ਤਾਂ ਕੋਈ ਠੱਗਿਆ ਨਹੀਂ ਜਾ ਸਕਦਾ ਕਸਟਮਰ।
ਪਿਛਲੇ ਸਾਲਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ ਤੁਹਾਡੇ ਕੋਲ ਵੀ ਕਾਫੀ ਕੇਸ ਆਏ ਔਰ ਕੋਇਨ ਤਾਂ ਫੜਾ ਦਿੱਤਾ ਜਾਂਦਾ, ਫੈਸਟੀਵਲ ਸੀਜ਼ਨ ਚੱਲਦਾ, ਬੰਦਾ ਕਹਿੰਦਾ ਕਿ ਐਕਸਚੇਂਜ ਕਰਕੇ ਮੈਨੂੰ ਕੋਈ ਹੋਰ ਚੀਜ਼ ਦੇ ਦਿਓ ਜੀ। ਇੰਨਾ ਟਾਈਮ ਦੁਕਾਨਦਾਰ ਕੋਲ ਨਹੀਂ ਹੁੰਦਾ ਕਿ ਉਹਨੂੰ ਪਹਿਲਾਂ ਟੈਸਟ ਕਰਾਏ ਜਾ ਕੇ। ਪਿਛਲੇ ਸਾਲਾਂ ਦੇ ਵਿੱਚ ਕਾਫੀ ਠੱਗੀ ਦੇਖਣ ਨੂੰ ਮਿਲੀ ਕਿ ਸੌ ਪਰਸੈਂਟ ਕਹਿ ਕੇ ਪਤਾ ਲੱਗਦਾ ਹੈ ਪੈਂਹਠ ਪਰਸੈਂਟ ਹੈ, ਸੱਠ ਹੈ ਜਾਂ ਸੱਤਰ ਹੈ।
ਸੱਠ ਸੱਤਰ ਤਾਂ ਦੂਰ ਦੀ ਗੱਲ ਹੈ ਜੀ, ਜ਼ੀਰੋ ਪਰਸੈਂਟ ਔਰ ਚਾਲੀ ਸੱਠ ਪਰਸੈਂਟ ਵੀ ਨਿਕਲਦੇ ਨੇ, ਬਹੁਤ ਸਾਰੀਆਂ ਪਿਓਰਿਟੀਆਂ ਆ ਜਾਂਦੀਆਂ ਇਹਦੇ ਵਿੱਚ। ਲੇਕਿਨ ਸੌ ਗੱਲਾਂ ਦੀ ਇੱਕ ਗੱਲ ਹੈ ਜੀ, ਬੀ I S ਤੋਂ ਅਟੈਸਟਡ ਜਾਂ ਚੰਗੀ ਕੰਪਨੀ ਦਾ ਕੋਇਨ ਅਸੀਂ ਲਈਏ ਤਾਂ ਉਹਦੇ ਵਿੱਚ ਠੱਗੀ ਨਹੀਂ ਹੋਏਗੀ। ਅੱਗੇ ਤੋਂ ਜੋ ਗਲਤੀਆਂ ਕੋਈ ਕਸਟਮਰ ਜਾਂ ਦੁਕਾਨਦਾਰ ਨੇ ਕੀਤੀਆਂ ਜਾਂ ਕਸਟਮਰ ਤੋਂ ਵੀ ਹੋਈਆਂ ਨੇ, ਉਹਦੇ ਵਾਸਤੇ ਹੁਣ ਅਵੇਅਰਨੈਸ ਬਹੁਤ ਜ਼ਿਆਦਾ ਹੋ ਗਈ ਹੈ। ਤੁਸੀਂ ਆਪਣਾ ਕੋਈ ਵੀ ਸਮਾਨ ਕਿਤੇ ਵੀ ਜਿਹੜੇ ਗੌਰਮੈਂਟ ਦੇ ਆਥੋਰਾਈਜ਼ ਸੈਂਟਰ ਨੇ, ਉੱਥੇ ਜਾ ਕੇ ਚੈੱਕ ਕਰਾ ਸਕਦੇ ਹੋ। ਸੇਮ ਗੋਲਡ ਦਾ ਪੈਰਾਮੀਟਰ ਹੈਗਾ ਜੀ, ਸੇਮ ਡਾਇਮੰਡ ਦੇ ਵਿੱਚ ਜਿਹੜਾ ਗੋਲਡ ਲੱਗਦਾ ਉਹਦਾ ਪੈਰਾਮੀਟਰ ਹੈਗਾ ਜੀ। ਤਾਂ ਗੋਲਡ ਦੀ ਪਿਓਰਿਟੀ ਬੀ I S attest ਕਰਕੇ ਉਹਨਾਂ ਦੇ ਆਥੋਰਾਈਜ਼ ਸੈਂਟਰ ਉੱਤੇ ਸਟੈਂਪ ਲਾ ਰਹੇ ਨੇ, ਉਹਦੇ 'ਚ ਕੋਈ ਫਰਕ ਨਹੀਂ ਨਿਕਲਦਾ।
ਜੇਕਰ ਅਸੀਂ ਡਾਇਮੰਡ ਲੈਣ ਜਾ ਰਹੇ ਹਾਂ, ਡਾਇਮੰਡ ਕਦੀ ਕਦਾਰ ਡਾਇਮੰਡ ਦੇ ਉੱਤੇ ਵੀ ਕਹਿ ਰਹੇ ਕਿ ਕਾਫੀ ਠੱਗੀ ਹੁੰਦੀ ਹੈ, ਪਤਾ ਨਹੀਂ ਲੱਗਦਾ ਆਮ ਬੰਦੇ ਨੂੰ ਕਿ ਯਾਰ ਇਹ ਜਿਹੜਾ ਡਾਇਮੰਡ ਹੈ ਇਹ ਦਸ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਕਿ ਲੱਖ ਦਾ ਹੈਗਾ। ਕਦੀ ਕਦਾਰ ਦਸ ਹਜ਼ਾਰ ਵਾਲਾ ਵੀਹ ਦਾ, ਤੀਹ ਦਾ, ਚਾਲੀ ਦਾ ਵੀ ਲੋਕੀ ਵੇਚ ਦਿੰਦੇ ਆ, ਪੰਜਾਹ ਵਾਲਾ।
ਨਹੀਂ, ਇੱਦਾਂ ਇੱਦਾਂ ਨਹੀਂ ਹੈ। ਕੋਈ ਵੀ ਦੁਕਾਨਦਾਰ ਆਪਣੇ ਕਸਟਮਰ ਨੂੰ ਖਰਾਬ ਨਹੀਂ ਕਰੇਗਾ, ਕਦੀ ਵੀ ਨਹੀਂ ਕਰੇਗਾ। ਇਹਦੇ ਵਿੱਚ ਫਰਕ ਇਸ ਗੱਲ ਦਾ ਹੈਗਾ, ਡਾਇਮੰਡ ਦੇ ਵਿੱਚ ਬਹੁਤ ਸਾਰੇ ਕਲਰ ਕਲੈਰਿਟੀਜ਼ ਆਉਂਦੀਆਂ ਨੇ, ਹਰ ਕਿਸੇ ਦਾ ਜਿਹੜਾ ਰੇਟ ਹੈ ਉਹ ਅਲੱਗ-ਅਲੱਗ ਹੁੰਦਾ, ਠੀਕ ਹੈ ਜੀ। ਹੁਣ ਕਰਨ ਵਾਲੀ ਗੱਲ ਇਹ ਹੈਗੀ ਆ ਵੀ ਹੁਣ ਜਿਹੜਾ ਮੈਂ ਡਾਇਮੰਡ ਇਸ ਟਾਈਮ ਸੇਲ ਆਊਟ ਕਰ ਰਿਹਾ, that is certified from I G I, Indian Gemology Institute. So ਔਰ ਗੋਲਡ ਉਹਦਾ ਹਾਲਮਾਰਕ ਹੈਗਾ, ਉਹਦਾ ਹੰਡਰਡ ਪਰਸੈਂਟ ਦਾ ਸਾਡਾ ਐਕਸਚੇਂਜ ਰਹਿੰਦਾ ਆ ਵਿਦਆਊਟ ਲੇਬਰ। ਅਸੀਂ ਜਦੋਂ ਮਰਜ਼ੀ ਤੁਸੀਂ ਉਹਨੂੰ ਡਾਇਮੰਡ ਟੂ ਡਾਇਮੰਡ ਐਕਸਚੇਂਜ ਕਰ ਸਕਦੇ ਹੋ।
ਉਹ ਸਾਰਾ ਸਰਟੀਫਾਈ ਹੁੰਦਾ,
ਸਰਟੀਫਾਈਡ ਹੁੰਦਾ, ਉਹਦੇ ਉੱਤੇ ਪ੍ਰੋਪਰ ਉਹਦਾ ਨੰਬਰ ਲਿਖਿਆ ਹੁੰਦਾ ਆਈਟਮ ਦੇ ਉੱਪਰ।
ਤੁਸੀਂ ਨਾਲ ਦਿੰਦੇ ਹੋ ਸਰਟੀਫਿਕੇਟ?
ਬਿਲਕੁਲ ਨਾਲ ਦਿੰਦੇ ਆ ਜੀ। ਉਹਦੇ ਤੇ ਟਰਮਸ ਐਂਡ ਕੰਡੀਸ਼ਨਸ ਜੋ ਵੀ ਬਾਅਦ ਚੋਂ ਆਪਾਂ ਐਕਸਚੇਂਜ ਦੀਆਂ ਜਾਂ ਰਿਟਰਨ ਦੀਆਂ ਨੇ, ਉਹ ਵੀ ਨਾਲ ਮੈਂਸ਼ਨ ਕਰੀ ਦੀਆਂ। ਔਰ ਕਦੀ ਵੀ ਮੇਰੇ ਇਸ ਕੰਮ ਦੇ ਵਿੱਚ ਮੈਂ ਇੱਕ ਗੱਲ ਪਹਿਲੇ ਦਿਨ ਤੋਂ ਸੋਚ ਕੇ ਬੈਠਿਆ ਸੀ ਵੀ ਝੂਠ ਨਹੀਂ ਬੋਲਣਾ ਔਰ ਜ਼ਬਾਨ ਖਰਾਬ ਨਹੀਂ ਕਰਨੀ। ਇਹ ਮੇਰਾ ਹਰ ਕਸਟਮਰ ਨਾਲ ਵਾਅਦਾ ਹੈਗਾ ਔਰ ਸ਼ੁਰੂ ਤੋਂ ਇਹਦੇ ਤੇ ਹੀ ਚੱਲੇ ਹਾਂ ਆਪਾਂ। ਇਸੇ ਕਰਕੇ ਮੈਂ ਹਰ ਚੀਜ਼ ਨੂੰ ਪ੍ਰੈਫਰੈਂਸ ਦਿੰਦਾ ਵੀ ਸਾਰਾ ਕੁਛ ਅਟੈਸਟੇਸ਼ਨ ਕਰਾ ਕੇ ਹੀ ਵੇਚਿਆ ਜਾਵੇ ਤਾਂ ਕਿ ਕਸਟਮਰ ਦਾ ਕੋਈ ਨੁਕਸਾਨ ਨਾ ਹੋਵੇ। ਚਾਹੇ ਕੋਈ ਛੋਟੀ ਤੋਂ ਛੋਟੀ ਚੀਜ਼ ਵੀ ਲੈਣ ਆਇਆ ਨਾ, ਉਹ ਤੁਹਾਡੇ ਨਾਲ ਉਮਰ ਭਰ ਵਾਸਤੇ ਜੁੜ ਜਾਵੇ। ਮਜ਼ਾ ਇਸ ਗੱਲ ਦਾ ਹੈਗਾ।
ਪਰ ਗੋਲਡ ਦੇ ਤਾਂ ਪਤਾ ਲੱਗ ਜਾਂਦਾ, ਗੋਲਡ 'ਚ ਦੁਕਾਨਦਾਰ ਵੀ ਦੱਸ ਦਿੰਦਾ ਅਠਾਰਾਂ ਹੈ, ਵੀਹ ਹੈ, ਬਾਈ ਹੈ, ਚੌਵੀ ਕੈਰੇਟ ਹੈ। ਪਰ ਚਾਂਦੀ ਦੇ ਵਿੱਚ ਔਰ ਡਾਇਮੰਡ ਦੇ ਵਿੱਚ ਪਤਾ ਨਹੀਂ ਲੱਗਦਾ ਆਮ ਬੰਦੇ ਨੂੰ ਕਿ ਡਾਇਮੰਡ ਕਿਹੜੀ ਕੁਆਲਿਟੀ ਦਾ ਆ, ਇਹਦਾ ਰੇਟ ਕਿੰਨਾ ਹੋਣਾ ਚਾਹੀਦਾ, ਜਾਂ ਚਾਂਦੀ ਦੇ ਵਿੱਚ ਕਿੰਨੇ ਪਰਸੈਂਟ ਪਿਓਰਿਟੀ ਹੈਗੀ ਹੈ।
ਦੇਖੋ ਭਾਜੀ, ਜਿਹੜੀ ਚਾਂਦੀ ਦੀ ਗੱਲ ਅਸੀਂ ਕਰਦੇ ਹਾਂ, ਚਾਂਦੀ ਦੇ ਵਿੱਚ ਇਹਨਾਂ ਨੇ ਹੁਣ ਜਦੋਂ ਉਹਦੀ ਹਾਲਮਾਰਕਿੰਗ ਦਾ ਪੈਰਾਮੀਟਰ ਲੈ ਕੇ ਆਂਦਾ ਐਚ ਯੂ ਆਈ ਡੀ ਦਾ, ਤਾਂ ਉਹਦੇ 'ਚ ਉਹਨਾਂ ਨੇ ਜਿਵੇਂ ਸਾਨੂੰ ਦਿੱਤਾ ਹੈਗਾ eighty three percent, ninety, ninety two, ninety seven percent. ਸੋ ਐਵੇਂ ਉਹਨਾਂ ਨੇ ਜਿਵੇਂ ਐਵੇਂ ਹੀ ਗੋਲਡ ਦੇ ਨੇ ਬਾਈ ਕੈਰਟ, ਅਠਾਰਾਂ, ਚੌਦਾਂ, ਨੌ ਕੈਰਟ ਵੀ ਹੁਣ ਲੈ ਆਂਦਾ ਉਹਦੇ ਵਿੱਚ, ਤਾਂ ਉਹਨਾਂ ਦੀਆਂ ਸਾਰਿਆਂ ਦੀਆਂ ਸਟੈਂਪਾਂ ਅਲੱਗ-ਅਲੱਗ ਹੁੰਦੀਆਂ। ਤਾਂ ਅਗਰ ਕੋਈ ਦੁਕਾਨਦਾਰ ਪ੍ਰੋਪਰ ਉਹ ਸਾਰੀ ਸਟੈਂਪ ਕਰਾ ਕੇ ਚੱਲ ਰਿਹਾ ਹੈਗਾ, ਤਾਂ ਉਹ ਕਸਟਮਰ ਦੇਖ ਕੇ ਉਹਨੂੰ ਆਪਣੇ ਫੋਨ 'ਤੇ ਵੀ ਖੋਲ੍ਹ ਸਕਦਾ ਉਹਦਾ ਨੰਬਰ ਪਾ ਕੇ। ਸੋ ਉਸ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਪਰ ਦੇਖਿਆ ਜਾਂਦਾ ਕਿ ਡਾਇਮੰਡ ਬੰਦਾ ਲੈ ਲੈਂਦਾ ਬੜੇ ਪਿਆਰ ਦੇ ਨਾਲ, ਉਸ ਤੋਂ ਬਾਅਦ ਚਾਂਦੀ ਲੈ ਲੈਂਦਾ। ਜਦੋਂ ਬੰਦਾ ਦੁਕਾਨਦਾਰ ਕੋਲ ਜਾਂਦਾ, ਅਕਸਰ ਇੱਦਾਂ ਦਾ ਹੁੰਦਾ ਕਿ ਮੰਨ ਲਓ ਕਿ ਲੱਖ ਰੁਪਏ ਦਾ ਡਾਇਮੰਡ ਲਿਆ ਤਾਂ ਬ- ਦੁਕਾਨਦਾਰ ਕਹਿੰਦਾ ਹੁਣ ਤਾਂ ਸੱਠ ਦਾ ਰਹਿ ਗਿਆ ਜੀ, ਸੱਤਰ ਦਾ ਰਹਿ ਗਿਆ, ਜਾਂ ਚਾਂਦੀ ਇੰਨੇ ਦੀ ਰਹਿ ਗਈ।
ਨਹੀਂ, ਇੱਦਾਂ ਦੀ ਨਹੀਂ ਗੱਲ ਹੈ। ਚਾਂਦੀ ਅਗਰ ਅਸੀਂ ਹੋਲਮਾਰਕ ਵੇਚੀ ਹੋਈ ਹੈ ਔਰ ਪ੍ਰੋਪਰ, ਮੈਂ ਤਾਂ ਖੈਰ ਸ਼ੁਰੂ ਤੋਂ ਆਪਾਂ ਵੇਚ ਹੀ ਰਹੇ ਹਾਂ ਅਤੇ ਮੇਰਾ ਖਿਆਲ ਅਸੀਂ ਪਹਿਲੇ ਹੀ ਵੈਂਡਰ ਹਾਂ ਜਿਹਨੇ ਪੰਜ ਹਜ਼ਾਰ ਤੋਂ ਉੱਤੇ piece H U I D ਕਰਾ ਵੀ ਦਿੱਤਾ ਹੋਇਆ, ਔਰ ਮੇਰੇ ਕੋਲ ਟੋਟਲੀ ਸਮਾਨ ਹੀ ਸਾਰਾ ਉਹ ਹੈਗਾ। ਅਤੇ ਔਰ ਜਿਹੜਾ ਤੁਸੀਂ ਡਾਇਮੰਡ ਦੀ ਗੱਲ ਕਰ ਰਹੇ ਸੀਗੇ, ਡਾਇਮੰਡ ਦੇ ਵਿੱਚ ਭਾਜੀ ਡੀ ਕਲਰ ਤੋਂ ਲੈ ਕੇ ਨੀਚੇ ਤੱਕ ਬਹੁਤ ਸਾਰੇ ਕਲਰ ਨੇ, ਹਰ ਕਲਰ ਦੇ ਵਿੱਚ ਅਲੱਗ-ਅਲੱਗ ਕਲੈਰਿਟੀਜ਼ ਨੇ, ਉਹਦੇ ਕਰਕੇ ਰੇਟ ਬਦਲਦਾ। ਔਰ ਕੋਈ ਵੀ ਚੰਗਾ ਦੁਕਾਨਦਾਰ ਜਿਹੜਾ ਹੈਗਾ ਉਹ ਆਪਣਾ ਕਸਟਮਰ ਕੁਛ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਖਰਾਬ ਨਹੀਂ ਕਰੇਗਾ ਕਦੀ ਵੀ।
ਨਹੀਂ, ਪਰ ਜਿਹੜੇ ਅ, ਛੋਟੇ ਦੁਕਾਨਦਾਰ ਹੁੰਦੇ ਆ ਜਾਂ ਫਿਰ ਚੱਲਦੇ ਫਿਰਦੇ ਹੁੰਦੇ ਆ, ਪਿਛਲੇ ਸਾਲ ਇਦਾਂ ਦੇ ਵੀ ਕੇਸ ਆਏ, ਡਾਇਮੰਡ ਵੀ ਨਹੀਂ ਸੀਗਾ, ਸਿਰਫ ਇੱਕ ਉਹ ਜ- ਜਰਕਨ ਟਾਈਪ ਸੀਗਾ, ਉਹਨੂੰ ਹੀ ਹਜ਼ਾਰਾਂ ਦਾ ਵੇਚਤਾ ਉਹਨੇ।
ਹਾਂ, ਇਹ ਮਤਲਬ ਐਵੇਂ ਹੋਣਾ ਨਹੀਂ ਚਾਹੀਦਾ। ਇਹ ਅਗਰ ਇੱਦਾਂ ਹੋਇਆ ਤਾਂ ਇਹ ਬਹੁਤ ਮਾੜੀ ਗੱਲ ਹੈ। ਕੋਈ ਵੀ ਰੈਪਿਊਟਿਡ ਜਿਹੜਾ ਸ਼ਾਪਕੀਪਰ ਹੈਗਾ ਉਹ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਰੇਗਾ। ਠੀਕ ਹੈ, ਅੱਜ ਦੀ ਡੇਟ ਦੇ ਵਿੱਚ ਡਾਇਮੰਡ ਦੇ ਨਾਲ ਉਹਦਾ ਇੱਕ ਰੈਪਲੀਕਾ ਸੀ ਵੀ ਡੀ ਚੱਲ ਰਿਹਾ, ਉਹਦੇ ਅਲੱਗ ਤੋਂ ਆਊਟਲੈਟ ਖੁੱਲ੍ਹੇ ਹੋਏ ਨੇ, ਪਰ ਉਹਨਾਂ ਨੇ ਅਲੱਗ ਕੰਮ ਕੀਤਾ ਹੋਇਆ ਉਹਦਾ, ਤਾਂ ਉਹ ਬਹੁਤ ਜ਼ਿਆਦਾ ਡਾਇਮੰਡ ਤੋਂ ਚੀਪਰ ਹੁੰਦੇ ਆ, ਕੁਆਲਿਟੀ ਬਹੁਤ ਹਾਈ ਔਰ ਡਾਇਮੰਡ ਤੋਂ ਬਹੁਤ ਚੀਪਰ ਹੁੰਦੇ ਆ, ਲੋਕ ਉਹ ਵੀ ਯੂਜ਼ ਕਰਦੇ ਨੇ। ਲੇਕਿਨ ਉਹਦੀ ਵੀ ਸਰਟੀਫਿਕੇਸ਼ਨ ਹੁੰਦੀ ਹੈ ਆਈ ਜੀ ਆਈ ਤੋਂ, ਉਹਦੇ 'ਤੇ ਲਿਖਿਆ ਜਾਂਦਾ ਹੈ ਵੀ ਇਹ ਲੈਬ ਗਰੋਨ, ਇਹ ਲੈਬ ਗਰੋਨ ਹੈਗਾ।
ਅਗਰ
ਸੋ ਉਹਦੇ 'ਚ ਕੋਈ ਡਿਫਰੈਂਸ, ਮਤਲਬ ਰੇਟ ਦਾ ਜ਼ਮੀਨ ਅਸਮਾਨ ਦਾ ਡਿਫਰੈਂਸ ਹੈ, ਲੇਕਿਨ ਡਾਇਮੰਡ ਡਾਇਮੰਡ ਹੀ ਹੈ, ਜੋ ਨੇਚਰ ਹੈ, ਜੋ ਨੈਚੁਰਲ ਹੈ, ਉਹ ਨੈਚੁਰਲ ਹੀ ਹੈ।
ਇੱਕ ਵਾਰੀ ਅ, ਲੋਕਾਂ ਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਾ ਦਿਓ ਤੁਸੀਂ ਕਿ ਅਗਰ ਕੋਈ ਵੀ ਬੰਦਾ ਸ਼ੋਪਿੰਗ ਕਰਨ ਦੇ ਲਈ ਦੁਕਾਨ ਤੇ ਜਾ ਰਿਹਾ ਜਾਂ ਉਹਨੇ ਕੋਇਨ ਲੈਣਾ, ਗੋਲਡ ਲੈਣਾ, ਸਿਲਵਰ ਲੈਣਾ, ਡਾਇਮੰਡ ਲੈਣਾ, ਉਹ ਕਿੱਦਾਂ, ਕਿਹੜੀਆਂ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਿੱਚ ਮੇਨ ਫੋਕਸ ਰੱਖੇ ਕਿ ਯਾਰ ਮੇਰੇ ਨਾਲ ਠੱਗੀ ਨਾ ਹੋਵੇ?
ਬੜਾ ਆਸਾਨ ਤਰੀਕਾ ਹੈਗਾ ਜੀ। ਡਾਇਮੰਡ ਹੋਵੇ ਸਰਟੀਫਾਈਡ ਜੀ ਆਈ ਏ ਆਈ ਜੀ ਆਈ ਤੋਂ, ਗੋਲਡ ਔਰ ਸਿਲਵਰ ਜਿਹੜਾ ਤੁਹਾਡਾ ਹੈਗਾ ਇਹ ਸਰਟੀਫਾਈਡ ਹੋਵੇ ਤੁਹਾਡਾ ਬੀ I S ਤੋਂ, ਬੀ I S ਦੇ ਨੋਰਮਸ ਦੇ ਮੁਤਾਬਿਕ ਉਹਦੇ 'ਤੇ ਸਟੈਂਪਾਂ ਲੱਗੀਆਂ ਹੋਣ, ਕਸਟਮਰ ਬਕਾਇਦਾ ਉਹਨੂੰ ਚੈੱਕ ਕਰੇ, ਉਹਨੂੰ ਮਤਲਬ ਪੜ੍ਹ ਸਕਦਾ ਕਸਟਮਰ। ਫਿਰ ਉਹ ਆਪਣੇ ਫੋਨ 'ਤੇ ਜਿਹੜੀ ਬੀ I S the app ਹੈ ਉਹਦੇ 'ਤੇ ਉਸ ਨੂੰ ਖੋਲ੍ਹ ਸਕਦਾ ਆ ਉਹਦਾ ਨੰਬਰ ਪਾ ਕੇ। ਹਰ ਚੀਜ਼ ਦਾ ਪਾਰਟੀਕੂਲਰ ਨੰਬਰ ਹੈਗਾ, U I D, H U I D ਜੋ ਮੈਂ ਕਹਿ ਰਿਹਾ, ਜਿਵੇਂ ਹਰ ਕਿਸੇ ਦਾ ਆਧਾਰ ਕਾਰਡ ਨੰਬਰ ਹੈ ਤਾਂ ਹਰ ਜੁਐਲਰੀ ਦਾ ਵੀ ਨੰਬਰ ਹੈ।
ਤਾਂ ਵੈਲਿਊ ਵੀ ਪਤਾ ਲੱਗ ਜਾਂਦੀ ਹੈ ਉਹਦੇ ਤੇ।
ਵੈਲਿਊ ਤਾਂ ਕਰੰਟ ਰੇਟ 'ਤੇ ਆਉਂਦੀ ਹੈ ਭਈਆ, ਰੇਟ ਬਦਲਦੇ ਰਹਿੰਦੇ ਨੇ। ਗੋਲਡ ਦਾ ਰੇਟ, ਸਿਲਵਰ ਦਾ ਰੇਟ ਪਿਛਲੇ ਕੁਛ ਦਿਨਾਂ ਦੇ ਵਿੱਚ ਇੰਨੀ ਹਾਈ ਫੜ ਗਿਆ ਵੀ ਪੰਜਾਹ ਸੱਠ ਪਰਸੈਂਟ ਜਾਂ ਸੌ ਪਰਸੈਂਟ ਹੀ ਮਤਲਬ ਹੋ ਗਿਆ, ਕਹਿ ਲਓ ਡਬਲ ਹੋ ਗਿਆ ਸਿਲਵਰ ਪਿਛਲੇ ਪੰਦਰਾਂ ਦਿਨਾਂ 'ਚ।
ਇਹ ਵਜ੍ਹਾ ਕੀ ਹੈ ਕਿ ਫੈਸਟੀਵਲ ਸੀਜ਼ਨ ਹੁੰਦਾ ਔਰ ਗੋਲਡ ਇੰਨਾ ਮਹਿੰਗਾ ਹੋ ਜਾਂਦਾ, ਔਰ ਇਸ ਵਾਰੀ ਤਾਂ ਰਿਕਾਰਡ ਹੀ ਤੋੜਤਾ?
ਸ਼ਾਰਟੇਜ ਆਫ ਸਟਾਕ ਵੀ ਆ, ਸ਼ਾਰਟੇਜ ਆਫ ਸਟਾਕ। ਚਾਂਦੀ ਦੇ ਵਿੱਚ ਆਨਲਾਈਨ ਜਿਹੜੀ ਟ੍ਰੇਡਿੰਗ ਹੁੰਦੀ ਆ, ਉਹਦੇ 'ਚ ਬੁਕਿੰਗ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਫਿਜ਼ੀਕਲ ਜਿਹੜੀ ਡਿਲੀਵਰੀ ਹੈਗੀ ਆ, ਉਹਦੇ 'ਚ ਬਹੁਤ ਜ਼ਿਆਦਾ ਟ੍ਰੇਡਿੰਗ ਹੋ ਚੁੱਕੀ ਹੈ। ਚਾਂਦੀ ਪਿਛਲੇ ਕੁਛ ਦਿਨਾਂ ਤੋਂ ਮੈਂ ਦੇਖ ਰਿਹਾ ਵੀ ਜੇ ਆਨਲਾਈਨ ਜਿਹੜਾ ਰੇਟ ਹੈਗਾ ਉਹ ਇੱਕ ਪਚਵੰਜਾ, ਇੱਕ ਸੱਠ ਆ ਰਿਹਾ, ਤਾਂ ਜਿਹੜੇ ਸਟਾਕਿਸਟ ਨੇ ਉਹਨਾਂ ਨੇ ਉਹਨੂੰ ਉਹਦੇ ਵਿੱਚ ਪੜਤਾ ਆਪਣਾ ਵਧਾ ਕੇ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਉਹਨੂੰ ਵੇਚਿਆ ਹੈਗਾ, ਅਤੇ ਉਹਦੇ 'ਚ ਕੱਲ੍ਹ ਨੂੰ ਅਗਰ ਇਹ ਪੜਤਾ ਜਿਹੜਾ ਘੱਟ ਜਾਂਦਾ ਤਾਂ ਕਸਟਮਰ ਦਾ ਨੁਕਸਾਨ ਹੋਏਗਾ ਉਹਦੇ ਵਿੱਚ।
ਮਤਲਬ ਦੋ ਲੱਖ ਤੱਕ ਚਾਂਦੀ, ਮਤਲਬ ਕਿ
ਦੋ ਲੱਖ ਨੂੰ ਹੱਥ ਲੱਗ ਗਿਆ ਭਾਜੀ ਚਾਂਦੀ ਦਾ, ਇੱਕ ਅਠਾਨਵੇਂ ਦੋ ਲੱਖ ਚਾਂਦੀ ਵਿਕ ਗਈ।
ਟੁੱਟ ਗਿਆ ਰਿਕਾਰਡ
ਰਿਕਾਰਡ ਸਾਰੇ ਤੋੜ ਤੇ ਚਾਂਦੀ ਨੇ ਔਰ ਅੱਗੇ ਵੀ ਇਹ ਰਿਕਾਰਡ ਹੋਰ ਟੁੱਟਣ ਦੀ ਉਮੀਦ ਹੈ, ਕਿਉਂਕਿ ਚਾਂਦੀ ਹਰ ਜਗ੍ਹਾ ਇਸਤੇਮਾਲ ਹੋ ਰਹੀ ਹੈ।
ਸੋਨੇ ਦਾ ਵੀ।
ਤੁਸੀਂ ਫਾਈਵ ਜੀ ਦਾ ਜਿਹੜਾ ਸਿਸਟਮ ਆਇਆ ਉਹਦੇ 'ਚ ਕਹਿ ਲਓ, ਤੁਸੀਂ ਸੋਲਰ ਦੇ ਵਿੱਚ ਕਹਿ ਲਓ, ਤੁਸੀਂ ਜਿਹੜੀਆਂ ਇਲੈਕਟ੍ਰੋਨਿਕਸ ਜਿੰਨੀਆਂ ਆਈਟਮਾਂ ਬਣ ਰਹੀਆਂ, ਹਰ ਜਗ੍ਹਾ ਚਾਂਦੀ ਯੂਜ਼ ਹੋ ਰਹੀ ਹੈ। ਇਸ ਟਾਈਮ ਚਾਈਨਾ ਔਰ ਹੋਰ ਬਹੁਤ ਸਾਰੀਆਂ ਕੰਟਰੀਜ਼ ਨੇ ਜਿਹੜੀਆਂ ਚਾਂਦੀ ਨੂੰ ਬੁਰੀ ਤਰ੍ਹਾਂ ਗ੍ਰੈਬ ਕਰ ਰਹੀਆਂ ਨੇ, ਇਕੱਠਾ ਕਰ ਰਹੇ ਨੇ। ਸੋ ਉਹਦੇ ਕਰਕੇ ਬਹੁਤ ਜ਼ਿਆਦਾ ਸ਼ੋਰਟੇਜ ਤਾਂ ਚਾਂਦੀ ਦੀ ਫਿਜ਼ੀਕਲੀ ਹੋ ਹੀ ਗਈ ਆ ਔਰ ਰੇਟ ਵੀ ਤਾਂ ਹੀ ਹਾਈ ਨੇ।
ਤੇ ਅਗਰ ਬੰਦੇ ਨੇ ਅ, ਜਾਣਾ ਆ, ਡਾਇਮੰਡ ਲੈਣ ਜਾਣਾ, ਡਾਇਮੰਡ ਦੀ ਪਛਾਣ ਤੁਸੀਂ ਕਹਿ ਦਿੱਤਾ ਕਿ ਐਪ ਡਾਊਨਲੋਡ ਕਰ ਲਓ, ਔਰ ਜਿਹੜਾ ਕੋਇਨ ਹੈ, ਕੋਇਨ ਕੋਇਨ ਦਾ ਕਿੱਦਾਂ ਪਤਾ ਲੱਗਦਾ ਕਿ ਔਰ ਡਾਇਮੰਡ ਦੇ ਕੋਇਨ ਦਾ ਕਿ ਆਪਾਂ ਡਾਇਮੰਡ ਦੀ ਤਾਂ ਐਪ ਹੋ ਗਈ, ਪਰ ਉਹ ਜਿਹੜਾ ਚੀਪੈਸਟ ਤੁਸੀਂ ਦੱਸਿਆ ਉਹ ਉਹ ਉਹਦਾ ਪਤਾ ਲੱਗ ਜਾਂਦਾ ਹੈ ਐਪ ਉਪ ਡਾਊਨਲੋਡ ਕਰਕੇ?
ਭਾਜੀ ਦੇਖੋ, ਜਿਹੜਾ ਗੋਲਡ ਦੀ ਆਪਾਂ ਗੱਲ ਕਰੀਏ, ਉਹ ਬੀ I S certified ਹੁੰਦਾ, ਉਹਨੂੰ ਅਸੀਂ ਕਿਸੇ ਵੀ ਮਸ਼ੀਨ 'ਤੇ ਚੈੱਕ ਕਰਾ ਸਕਦੇ ਹਾਂ। ਸਿਲਵਰ ਵੀ ਐਵੇਂ ਅਸੀਂ ਕਿਸੇ ਵੀ ਮਸ਼ੀਨ 'ਤੇ ਚੈੱਕ ਕਰਾ ਸਕਦੇ ਹਾਂ। ਡਾਇਮੰਡ ਦੀ ਵੀ ਐਵੇਂ ਅਟੈਸਟੇਸ਼ਨ ਹੋ ਜਾਂਦੀ ਆ। ਡਾਇਮੰਡ ਦੀਆਂ ਲੈਬਸ ਹੈਗੀਆਂ ਨੇ, ਤੁਸੀਂ ਜਾ ਕੇ ਡਾਇਮੰਡ ਦਾ ਕਲਰ ਕਲੈਰਿਟੀ ਅਗਰ ਤੁਹਾਨੂੰ ਕੋਈ ਨਹੀਂ ਦੱਸ ਰਿਹਾ ਉਹ ਅਸਲੀ ਹੈ ਜਾਂ ਨਕਲੀ ਹੈ, ਉਹ ਤੁਸੀਂ ਟੈਸਟ ਕਰਾ ਸਕਦੇ ਹੋ। ਟੈਸਟ ਕਰਾਉਣ ਤੋਂ ਬਾਅਦ ਤੁਹਾਨੂੰ ਸਾਰਾ ਚਾਨਣ ਹੋ ਜਾਏਗਾ ਵੀ ਇਹਦਾ ਕਲਰ ਕਲੈਰਿਟੀ ਕੀ ਹੈਗਾ ਜਾਂ ਇਹ ਡਾਇਮੰਡ ਹੈਗਾ ਜਾਂ ਨਹੀਂ ਹੈਗਾ, ਤਾਂ ਤੁਸੀਂ ਉਸ ਠੱਗੀ ਤੋਂ ਬਚ ਸਕਦੇ ਹੋ ਇਸ ਤਰੀਕੇ।
ਆਖਰੀ ਸਵਾਲ ਹੈ ਮੇਰਾ, ਹੁਣ ਸੋਨੇ ਦਾ ਤੁਸੀਂ ਕਿਹਾ ਕਿ ਰਿਕਾਰਡ ਤੋੜਤਾ, ਚਲੋ ਰੇਟ ਹੋ ਗਿਆ, ਕਿੰਨਾ ਕੁ ਵੱਧ ਸਕਦਾ ਔਰ ਚਾਂਦੀ ਕਿੰਨੀ ਕੁ ਵੱਧ ਸਕਦੀ ਹੈ?
ਚਾਂਦੀ ਦੀ ਸ਼ੋਰਟੇਜ ਜੇ ਇੱਦਾਂ ਹੀ ਚੱਲਦੀ ਰਹੀ ਤਾਂ ਰੇਟ ਹਾਲੇ ਇਸ ਤੋਂ ਵੀ ਡਬਲ ਹੋਣ ਦੀ ਉਮੀਦ ਹੈ ਜੀ, ਹੋ ਸਕਦੇ ਨੇ ਫਿਊਚਰ ਦੇ ਵਿੱਚ। ਔਰ ਦੂਸਰੀ ਗੱਲ, ਗੋਲਡ ਦੀ ਸ਼ੋਰਟੇਜ ਜਿਹੜੀ ਹੈਗੀ ਆ ਉਹ ਬਣੀ ਰਹੇਗੀ ਔਰ ਗੋਲਡ ਦੇ ਰੇਟ ਤਕਰੀਬਨ ਕੋਈ ਡੇਢ ਲੱਖ ਤੱਕ ਛੂ ਸਕਦਾ ਹਾਲੇ ਵੀ ਅਗਲੇ ਮਤਲਬ ਕੁਛ ਟਾਈਮ ਦੇ ਵਿੱਚ, ਉਮੀਦ ਕੀਤੀ ਜਾ ਸਕਦੀ ਆ, ਪ੍ਰੈਡਿਕਸ਼ਨ ਹੈ। ਬਾਕੀ ਸਾਡੇ ਵਾਸਤੇ ਜਿੰਨਾ ਘਟੇਗਾ ਉਨਾ ਜ਼ਿਆਦਾ ਵਧੀਆ ਹੈਗਾ। ਜਿੰਨਾ ਮਹਿੰਗਾ ਹੋਏਗਾ ਉਹਦੇ 'ਚ ਸਾਡਾ ਹੀ ਨੁਕਸਾਨ ਹੈ, ਘਟੇਗਾ ਤਾਂ ਹਰ ਬੰਦੇ ਦੇ ਪਾਕਟ ਫਰੈਂਡਲੀ ਹੋਏਗਾ ਔਰ ਲੋਕ ਜ਼ਿਆਦਾ ਖਰੀਦਣਗੇ।
ਪਰ ਪਿਛਲੀ ਵਾਰੀ ਤੋਂ ਇਸ ਵਾਰੀ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਕਿਹਾ ਕਿ ਪਾਕਟ ਫਰੈਂਡਲੀ ਹੁਣ ਨਹੀਂ ਹੈਗਾ, ਕੰਮ 'ਚ ਕਿੰਨਾ ਕੁ ਫਰਕ ਪਿਆ?
ਕਾਫੀ ਫਰਕ ਹੈ ਬਈਆ, ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ ਕੋਈ ਵੀ ਘਰ ਹੈ, ਕਿਸੇ ਦਾ ਵੀ ਘਰ ਹੈ, ਚਾਹੇ ਉਹ ਬਹੁਤ ਐਵਰੇਜ ਤੋਂ ਲੈ ਕੇ ਉੱਪਰ ਤੱਕ, ਅਸੀਂ ਕੋਈ ਵੀ ਵਿਆਹ ਸ਼ਾਦੀ ਕਰਨੀ ਹੈ ਤਾਂ ਉਹ ਬਿਨਾਂ ਸੋਨੇ ਤੋਂ ਤਾਂ ਨਹੀਂ ਹੋਏਗੀ। ਪਰ ਉਹਦੇ 'ਚ ਫਰਕ ਇਹ ਹੈਗਾ, ਜਿੱਥੇ ਅਗਲਾ ਪੰਜ ਤੋਲੇ ਲੈਂਦਾ ਸੀ ਉਹ ਦੋ 'ਤੇ ਆ ਗਿਆ ਰੇਟ ਵਧਣ ਕਰਕੇ, ਅਤੇ ਜਿਹੜਾ ਸੌ ਦਸ ਤੋਲੇ ਵਾਲਾ ਸੀਗਾ ਉਹ ਪੰਜ ਤੋਲੇ 'ਤੇ ਰਹਿ ਗਿਆ, ਤਾਂ ਕੰਮ 'ਤੇ ਫਰਕ ਤਾਂ ਹੈਗਾ ਹੀ ਆ ਬਈਆ।
ਆਖਰੀ ਸਵਾਲ ਹੈ ਮੇਰਾ, ਕੁਝ ਸੁਨੇਹਾ ਲਾਣਾ ਚਾਹੁੰਦੇ ਹੋ ਜਿਹੜੇ ਵੀ ਸ਼ੋਪਿੰਗਾਂ ਕਰਨ ਨਿਕਲ ਰਹੇ ਨੇ ਹੁਣ?
ਸਾਰੇ ਜਿੰਨੇ ਵੀ ਸਰੋਤੇ ਨੇ ਤੁਹਾਡੇ, ਜਦੋਂ ਵੀ ਤੁਸੀਂ ਸਮਾਨ ਲਓ, ਇੱਕ ਚੰਗੀ ਕੰਪਨੀ ਦਾ ਲਓ। ਕੰਪਨੀ ਮੀਨਸ ਜਿਵੇਂ ਸਿਲਵਰ ਹੈਗਾ, ਐਮ ਐਮ ਟੀ ਸੀ ਕੁੰਦਨ ਹੋ ਗਿਆ, ਏ ਸੀ ਪੀ ਐਲ ਹੋ ਗਿਆ। ਉਸ ਤੋਂ ਬਾਅਦ ਸਿਲਵਰ ਦਾ ਔਰਨਾਮੈਂਟ ਜਿਹੜਾ ਵੀ ਹੈਗਾ, ਬਾਨਵੇਂ ਪੁਆਇੰਟ ਪੰਜ ਦੀ ਸਟੈਂਪ ਨਾ ਵੇਖੋ ਕੱਲੀ, ਉਹਨੂੰ ਹਾਲਮਾਰਕਿੰਗ ਵੀ ਚੈੱਕ ਕਰੋ, ਕਿਉਂਕਿ ਜਿਹੜੀ ਇਹ ਸਟੈਂਪ ਕੋਈ ਵੀ ਹੈਗੀ ਆ, ਕੋਈ ਵੀ ਜੂਲਰ ਕਿਤੇ ਵੀ ਲਾ ਸਕਦਾ ਹੈ। ਜਦੋਂ ਗਵਰਨਮੈਂਟ ਦੀ ਸਰਟੀਫਾਈਡ ਆਥੋਰਾਈਜ਼ਡ ਸਟੈਂਪ ਹੈਗੀ ਆ, ਤਾਂ ਉਹਦੇ 'ਚ ਦਿੱਕਤ ਆਉਣ ਦਾ ਮਤਲਬ ਕੋਈ ਹੈ ਨਹੀਂ, ਪ੍ਰੋਬਲਮ ਕਿਸੇ ਤਰ੍ਹਾਂ ਦੀ ਆਉਂਦੀ ਨਹੀਂ ਤੁਹਾਨੂੰ। ਸੋ ਉਸ ਚੀਜ਼ ਦਾ ਧਿਆਨ ਰੱਖੋ, ਪੈਰਾਮੀਟਰਸ ਚੈੱਕ ਕਰੋ B I S ਦੇ।
ਹੋਰ ਕੁਝ ਦੀਵਾਲੀ ਨੂੰ ਲੈ ਕੇ ਕੁਝ?
ਦੀਵਾਲੀ ਅ, ਔਰ ਧਨਤੇਰਸ ਦੀਆਂ, ਫਿਰ ਉਸ ਤੋਂ ਬਾਅਦ ਛਠ ਪੂਜਾ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਸਾਰੇ ਅ, ਸਰੋਤਿਆਂ ਨੂੰ ਤੁਹਾਡੇ ਔਰ ਸਾਰੇ ਲੋਕਾਂ ਨੂੰ। ਸਾਰੇ ਬਿਲਕੁਲ ਸਿਹਤਮੰਦ ਰਹਿ ਕੇ ਦੀਵਾਲੀ ਮਨਾਓ, ਚੁਸਤ ਰਹੋ, ਤੰਦਰੁਸਤ ਰਹੋ। ਜੈ ਸ਼੍ਰੀ ਮਹਾਕਾਲ, ਜੈ ਸ਼ੰਕਰ।
ਤੇ ਬਿਲਕੁਲ ਤਮਾਮ ਗੱਲਬਾਤ ਕੀਤੀ ਹੈ ਔਰ ਇਸ ਤਰ੍ਹਾਂ ਦੇ ਨਾਲ ਤੁਸੀਂ ਠੱਗੀ ਤੋਂ ਬਚ ਸਕਦੇ ਹੋ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਅਵੇਅਰ ਜਿਹੜਾ ਕੀਤਾ ਜਾਵੇ, ਕਿਉਂਕਿ ਕਾਫੀ ਲੋਕ ਹੁੰਦੇ ਆ ਕਿ ਜਿਹੜੇ ਸ਼ੋਪਿੰਗ ਕਰਨ ਲਈ ਚਲੇ ਜਾਂਦੇ ਆ ਪਰ ਉਹਨਾਂ ਨੂੰ ਬਰੀਕੀਆਂ ਨਹੀਂ ਪਤਾ ਹੁੰਦੀਆਂ। ਤੁਹਾਨੂੰ ਬਰੀਕੀਆਂ ਪਤਾ ਹੋਣੀਆਂ ਚਾਹੀਦੀਆਂ ਨੇ, ਤੁਹਾਨੂੰ ਐਪਾਂ ਦਾ ਪਤਾ ਹੋਣਾ ਚਾਹੀਦਾ, ਤੁਹਾਨੂੰ ਸਟੈਂਪਸ ਦਾ ਪਤਾ ਹੋਣਾ ਚਾਹੀਦਾ ਕਿ ਆਪਾਂ ਕਿੱਦਾਂ ਕਿਹੜੀ ਚੀਜ਼ ਨੂੰ ਦੇਖ ਸਕਦੇ ਹਾਂ ਕਿ ਅਸਲ ਇਸ ਇਸ ਰੇਟ ਦੀ ਹੈਗੀ ਹੈ ਜਾਂ ਘੱਟ ਦੀ ਹੈਗੀ ਹੈ, ਵੱਧ ਦੀ ਹੈਗੀ ਹੈ। ਤੇ ਬਿਲਕੁਲ ਤਮਾਮ ਤਸਵੀਰਾਂ ਦਿਖਾਈਆਂ ਨੇ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।